ਚੰਡੀਗੜ੍ਹ 'ਚ ਆਟੋ ਚਾਲਕ ਅਨਿਲ ਕੁਮਾਰ ਦੀ ਨਿਵੇਕਲੀ ਪਹਿਲ, ਬਜ਼ੁਰਗਾਂ ਅਤੇ ਅੰਗਹੀਣਾਂ ਤੋਂ ਪੋਲਿੰਗ ਬੂਥ ਤੱਕ ਨਹੀਂ ਲਵੇਗਾ ਕਿਰਾਇਆ। ਨਾਰਵੇ ਸ਼ਤਰੰਜ ਟੂਰਨਾਮੈਂਟ, ਭਾਰਤੀ ਖਿਡਾਰੀ ਆਰ ਪ੍ਰਗਿਆਨੰਦਾ ਨੇ ਦੁਨੀਆ ਦੇ ਨੰਬਰ ਇੱਕ ਖਿਡਾਰੀ ਮੈਗਨਸ ਕਾਰਲਸਨ ਨੂੰ ਹਰਾਇਆ। ਪੰਜਾਬ ਵਿੱਚ ਅੱਜ ਪੈ ਰਹੀਆਂ ਤੇਰਾਂ ਲੋਕ ਸਭਾ ਸੀਟਾਂ ਲਈ ਵੋਟਾਂ। ਰਾਜਧਾਨੀ ਦਿੱਲੀ 'ਚ ਲਗਾਤਾਰ ਵੱਧ ਰਹੀ ਗਰਮੀ, ਹਸਪਤਾਲ ਪ੍ਰਸ਼ਾਸਨ ਨੇ ਬਣਾ ਦਿੱਤਾ ਸਪੈਸ਼ਲ ਹੀਟ ਸਟ੍ਰੋਕ ਵਾਰਡ, ਗਰਮੀ ਤੋਂ ਪੀੜਤ ਮਰੀਜ਼ਾਂ ਦਾ ਹੋਵੇਗਾ ਇਲਾਜ। ਅੰਮ੍ਰਿਤਸਰ 'ਚ ਗਰਮੀ ਨੇ ਤੋੜੇ ਪਿਛਲੇ ਰਿਕਾਰਡ, ਤਾਪਮਾਨ ਪੁੱਜਾ ਛਿਆਲੀ ਡਿਗਰੀ ਤੋਂ ਪਾਰ। ਹੀਟਵੇਵ ਕਾਰਨ ਲੋਕਾਂ ਦਾ ਘਰਾਂ ਤੋਂ ਬਾਹਰ ਨਿਕਲਣਾ ਹੋਇਆ ਮੁਸ਼ਕਲ। ਕਪੂਰਥਲਾ ਤੋਂ ਐਸਡੀਐਮ ਨੇ ਲਿਆ VOTING ਬੂਥਾਂ ਦਾ ਜਾਇਜ਼ਾ, ਕਿਹਾ ਨਹੀਂ ਆਉਣ ਦਿਆਂਗੇ VOTING ਪ੍ਰਕਿਰਿਆ 'ਚ ਕੋਈ ਵੀ ਕੁਤਾਹੀ। ਹਰਿਆਣਾ ਤੋਂ ਪੰਜਾਹ ਲੱਖ 'ਚ ਡੋਂਕੀ ਲਗਾ ਕੇ ਅਮਰੀਕਾ ਗਏ ਨੌਜਵਾਨ ਦੀ ਮੌਤ। ਪੋਲਿੰਗ ਸਟੇਸ਼ਨਾਂ ਉੱਤੇ ਹਰ ਹਰਕਤ ਉੱਤੇ ਸੀਸੀਟੀਵੀ ਰਾਹੀਂ ਨਜ਼ਰ ਰੱਖੇਗਾ ਚੋਣ ਕਮਿਸ਼ਨ, ਕੀਤੀ ਹੋਈ ਤਿਆਰੀ। ਨਕੋਦਰ ਦੇ ਵਿਧਾਇਕਾ ਇੰਦਰਜੀਤ ਕੌਰ ਦੇ ਪਤੀ ਦਾ ਦੇਹਾਂਤ, ਨਹੀਂ ਰੁਕ ਰਹੇ ਹੰਝੂ। ਹਿਮਾਚਲ ਦੇ ਸ਼ਿਮਲਾ ਮੰਡੀ ਦੇ ਜੰਗਲਾਂ 'ਚ ਲੱਗੀ ਭਿਆਨਕ ਅੱਗ, ਦੇਖੋ ਮੰਜ਼ਰ।